ਰੈਡੀ। ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਮਹੱਤਵਪੂਰਨ ਫੈਸਲਾ ਸੁਣਾਇਆ ਹੈ, ਜਿਸ ਨਾਲ ਦੰਡ ਪ੍ਰਣਾਲੀ ਨੂੰ ਸੁਧਾਰਵਾਦੀ ਨਿਆਂ ਦੀ ਦਿਸ਼ਾ ਵਿੱਚ ਅੱਗੇ ਵਧਾਇਆ ਜਾ ਸਕਦਾ ਹੈ ਡੰਡੀ। ਜਸਟਿਸ ਵਿਨੋਦ ਐਸ. ਭਾਰਦਵਾਜ ਨੇ ਕਿਹਾ ਕਿ ਆਧੁਨਿਕ ਸਜ਼ਾ ਦੇ ਸਿਧਾਂਤ ਵਿੱਚ ਅਪਰਾਧੀ ਅਤੇ ਅਪਰਾਧ ਵਿਚਕਾਰ ਅੰਤਰ ਦੀ ਲੋੜ ਹੈ ਡੰਡੀ। ਸੁਧਾਰ ਤੋਂ ਪਰੇ ਵਿਚਾਰ ਕਰਕੇ ਹਰ ਗਲਤੀ ਕਰਨ ਵਾਲੇ ਉੱਤੇ ਸਖ਼ਤ ਸਜ਼ਾਵਾਂ ਲਗਾਉਣਾ ਨਿਆਂ ਦੀ ਭਾਵਨਾ ਦੇ ਅਨੁਸਾਰ ਨਹੀਂ ਹੈ ਡੰਡੀ। ਇਸ ਵਿਚਾਰ ਦੇ ਆਧਾਰ ਉੱਤੇ ਅਦਾਲਤ ਨੇ ਸੜਕ ਹਾਦਸੇ ਦੇ ਮਾਮਲੇ ਵਿੱਚ ਇੱਕ ਦੋਸ਼ੀ ਨੂੰ ਦੋ ਸਾਲਾਂ ਦੀ ਸਖ਼ਤ ਕੈਦ ਦੀ ਬਜਾਏ ਦੋ ਸਾਲਾਂ ਦੀ ਪ੍ਰੋਬੇਸ਼ਨ ਉੱਤੇ ਰਿਹਾਅ ਕਰਨ ਦਾ ਹੁਕਮ ਦਿੱਤਾ ਹੈ ਡੰਡੀ। ਉਸ ਨੂੰ ਪੰਜਾਹ ਰੁੱਖ ਲਗਾਉਣ ਅਤੇ ਪੰਜ ਸਾਲਾਂ ਲਈ ਉਨ੍ਹਾਂ ਦੀ ਦੇਖਭਾਲ ਕਰਨ ਦਾ ਵੀ ਨਿਰਦੇਸ਼ ਦਿੱਤਾ ਗਿਆ ਹੈ ਡੰਡੀ। ਜੇਕਰ ਉਹ ਪੰਜ ਸਾਲ ਦੀ ਦੇਖਭਾਲ ਨਹੀਂ ਕਰ ਸਕਦਾ ਤਾਂ ਉਸ ਨੂੰ ਗੈਰ ਹੁਨਰਮੰਦ ਕਾਮੇ ਵਜੋਂ ਜੰਗਲਾਤ ਵਿਭਾਗ ਦੇ ਕਿਰਤ ਮਾਪਦੰਡਾਂ ਉੱਤੇ ਕੰਮ ਕਰਕੇ ਇਸ ਦੀ ਭਰਪਾਈ ਕਰਨੀ ਪਵੇਗੀ ਡੰਡੀ। ਜਸਟਿਸ ਭਾਰਦਵਾਜ ਨੇ ਕਿਹਾ ਕਿ ਸਜ਼ਾ ਦਾ ਉਦੇਸ਼ ਬਦਲਾ ਲੈਣਾ ਨਹੀਂ ਹੈ, ਸਗੋਂ ਸਮਾਜ ਦੀ ਰੱਖਿਆ ਅਤੇ ਅਪਰਾਧੀ ਦਾ ਸੁਧਾਰ ਹੈ ਡੰਡੀ। ਉਹਨਾਂ ਨੇ ਸਜ਼ਾ ਦੇ ਤਿੰਨ ਥੰਮ੍ਹਾਂ ਬਦਲਾ, ਰੋਕਥਾਮ ਅਤੇ ਸੁਧਾਰ ਦੀ ਸੰਤੁਲਿਤ ਵਰਤੋਂ ਉੱਤੇ ਜ਼ੋਰ ਦਿੱਤਾ, ਇਹ ਕਹਿੰਦੇ ਹੋਏ ਕਿ ਇਹ ਸੰਤੁਲਨ ਨਿਆਂਇਕ ਵਿਵੇਕ, ਸਮਾਜਿਕ ਕਦਰਾਂ-ਕੀਮਤਾਂ ਅਤੇ ਨੈਤਿਕ ਮਿਆਰਾਂ ਦਾ ਮੇਲ ਹੈ ਡੰਡੀ। ਅਦਾਲਤ ਨੇ ਪ੍ਰਸਿੱਧ ਇਤਾਲਵੀ ਕਾਨੂੰਨਦਾਨ ਸੀਜ਼ਰ ਬੇਕਾਰੀਆ ਰੈਡੀ ਵੱਲੋਂ ਦੰਡ ਸੰਜਮ ਦੇ ਸਿਧਾਂਤ ਦਾ ਹਵਾਲਾ ਦਿੰਦੇ ਹੋਏ ਕਿਹਾ ਕਿ ਸਜ਼ਾ ਇੱਕ ਜ਼ਰੂਰੀ ਬੁਰਾਈ ਹੈ ਅਤੇ ਇਸ ਦੀ ਵਰਤੋਂ ਸਮਾਜਿਕ ਵਿਵਸਥਾ ਬਣਾਈ ਰੱਖਣ ਲਈ ਜ਼ਰੂਰੀ ਹੱਦ ਤੱਕ ਹੀ ਕੀਤੀ ਜਾਣੀ ਚਾਹੀਦੀ ਹੈ ਡੰਡੀ। ਅਦਾਲਤ ਨੇ ਕਿਹਾ ਕਿ ਕਿਸੇ ਵਿਅਕਤੀ ਦੀ ਅਪਰਾਧ ਵਿੱਚ ਸ਼ਮੂਲੀਅਤ ਉਸ ਨੂੰ ਆਪਣੇ ਆਪ ਅਪਰਾਧੀ ਨਹੀਂ ਬਣਾਉਂਦੀ ਡੰਡੀ। ਅਪਰਾਧ ਦੇ ਹਾਲਾਤ ਉਸ ਦਾ ਸਮਾਜਿਕ, ਆਰਥਿਕ ਅਤੇ ਮਨੋਵਿਗਿਆਨਿਕ ਵਿਵਹਾਰ ਅਤੇ ਉਸ ਦਾ ਜੀਵਨ ਪਿਛੋਕੜ, ਇਹ ਸਭ ਨਿਰਧਾਰਤ ਕਰਦੇ ਹਨ ਕਿ ਕੀ ਉਹ ਸੁਧਾਰ ਕਰਨ ਦੀ ਸੰਭਾਵਨਾ ਰੱਖਦਾ ਹੈ ਡੰਡੀ। ਮਾਮਲੇ ਵਿੱਚ ਪਟੀਸ਼ਨਕਰਤਾ ਹਾਦਸੇ ਦੇ ਸਮੇਂ ਇੱਕੀ ਸਾਲ ਅਤੇ ਗਿਆਰਾਂ ਮਹੀਨੇ ਦਾ ਸੀ ਅਤੇ ਘਟਨਾ ਤੋਂ ਪਹਿਲਾਂ ਜਾਂ ਬਾਅਦ ਵਿੱਚ ਕੋਈ ਅਪਰਾਧਿਕ ਇਤਿਹਾਸ ਨਹੀਂ ਮਿਲਿਆ ਡੰਡੀ। ਅਦਾਲਤ ਨੇ ਸਵੀਕਾਰ ਕੀਤਾ ਕਿ ਇਹ ਘਟਨਾ ਮਨੁੱਖੀ ਗਲਤੀ ਦਾ ਨਤੀਜਾ ਸੀ, ਨਾ ਕਿ ਬਦਨੀਤੀ ਜਾਂ ਅਪਰਾਧਿਕ ਮਾਨਸਿਕਤਾ ਦਾ ਡੰਡੀ। ਜਸਟਿਸ ਭਾਰਦਵਾਜ ਨੇ ਕਿਹਾ ਕਿ ਅਦਾਲਤ ਇਹ ਨਹੀਂ ਮੰਨ ਸਕਦੀ ਕਿ ਹਰ ਅਪਰਾਧੀ ਸੁਧਾਰ ਤੋਂ ਪਰੇ ਹੈ ਡੰਡੀ। ਜਦੋਂ ਕੋਈ ਅਪਰਾਧ ਸਿਰਫ਼ ਇੱਕ ਗਲਤੀ ਦਾ ਨਤੀਜਾ ਹੁੰਦਾ ਹੈ ਤਾਂ ਸਮਾਜਿਕ ਪੁਨਰਵਾਸ ਦੀਆਂ ਕੋਸ਼ਿਸ਼ਾਂ ਸਜ਼ਾ ਨਾਲੋਂ ਵਧੇਰੇ ਢੁਕਵੀਆਂ ਹੁੰਦੀਆਂ ਹਨ ਡੰਡੀ। ਤੇਈ ਜੂਨ ਦੋ ਹਜ਼ਾਰ ਚੌਦਾਂ ਨੂੰ ਰਵੀ ਕੁਮਾਰ ਅਤੇ ਉਸਦੀ ਮਾਂ ਚੰਦਰਕਾਂਤ ਨੂੰ ਲੁਧਿਆਣਾ ਦੇ ਸ਼ਿਵ ਮੰਦਰ ਨੇੜੇ ਇੱਕ ਤੇਜ਼ ਰਫ਼ਤਾਰ ਸਵਿਫਟ ਕਾਰ ਨੇ ਟੱਕਰ ਮਾਰ ਦਿੱਤੀ ਡੰਡੀ। ਔਰਤ ਨੂੰ ਗੰਭੀਰ ਸੱਟਾਂ ਲੱਗੀਆਂ ਅਤੇ ਦੋ ਜੁਲਾਈ ਦੋ ਹਜ਼ਾਰ ਚੌਦਾਂ ਨੂੰ ਹਸਪਤਾਲ ਵਿੱਚ ਉਸ ਦੀ ਮੌਤ ਹੋ ਗਈ ਡੰਡੀ।